ਜੇ ਤੁਸੀਂ ਖੁਸ਼ੀ ਨਾਲ ਜੀਣਾ ਹੈ ਤਾਂ ਇਹਨਾਂ ਚਾਰ ਚੀਜ਼ਾਂ ਨੂੰ ਦਵੋ। ਖੁਸ਼ੀ ਅਤੇ ਖੁਸ਼ੀ ਨਾਲ ਜੀਣ ਦੇ ਲਈ ਇਹ ਚਾਰ ਚੀਜ਼ਾਂ ਦਿਓ। ਇਹ ਆ ਮੇਰੇ ਅੱਜ ਦੇ ਸੰਦੇਸ਼ ਦਾ ਟਾਈਟਲ। ਪਹਿਲਾ ਹੈ, ਆਪਣਾ ਸਮਾਂ ਪਰਮੇਸ਼ਵਰ ਨੂੰ ਦਵੋ। ਯਾਨੀ ਪਰਮੇਸ਼ਵਰ ਨੇ ਸਾਨੂੰ ਹਫ਼ਤੇ ਦੇ ਵਿੱਚ 7 ਦਿਨ ਦਿੱਤੇ ਆ, 6 ਦਿਨ ਕੰਮ ਕਰਨ ਦੀ ਆਗਿਆ ਦਿੱਤੀ ਆ। ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਕੰਮ ਕਰੋ, ਆਪਣੇ ਕੰਮ ਨੂੰ ਪੂਰਾ ਕਰੋ। ਵਿਵਸਥਾ ਵਿਵਰਨ ਦੀ ਕਿਤਾਬ 5ਵਾਂ ਅਧਿਆਇ 12ਵੇਂ ਵਚਨ ਤੋਂ, ਤੂੰ ਵਿਸ਼ਰਾਮ ਦਿਨ ਨੂੰ ਮੰਨ ਕੇ ਪਵਿੱਤਰ ਰੱਖੀਂ, ਜਿਵੇਂ ਤੇਰੇ ਪਰਮੇਸ਼ਵਰ ਯਹੋਵਾ ਨੇ ਤੈਨੂੰ ਆਗਿਆ ਦਿੱਤੀ। 6 ਦਿਨ ਤੂੰ ਬੈਠ ਕੇ ਆਰਾਮ ਨਾਲ ਸਮਾਂ ਬਿਤਾਵੀਂ। ਤੁਹਾਡੀ ਬਾਈਬਲ 'ਚ ਲਿਖਿਆ ਹੈ ਟਾਈਮ ਪਾਸ ਕਰੋ, ਇਸ ਤਰ੍ਹਾਂ ਹੈ, ਬਿਨਾਂ ਕਿਸੇ ਕੰਮ ਤੋਂ ਆਲਸ ਪਾ ਕੇ ਬਿਸਤਰ ਤੇ ਹੀ ਪਏ ਰਹੋ। ਇਸ ਤਰ੍ਹਾਂ ਲਿਖਿਆ ਹੈ, ਪੇਡੂ ਅਤੇ ਖਾਂਦੇ ਰਹੋ। ਇਸ ਤਰ੍ਹਾਂ ਲਿਖਿਆ ਹੈ, 6 ਦਿਨ। ਪਤੀਓ ਪਤਨੀਓ ਸੁਣ ਰਹੇ ਹੋ? 6 ਦਿਨ ਕੀ ਕਰਨਾ ਹੈ? ਕੀ ਕਰਨਾ ਹੈ? ਬਾਈਬਲ 'ਚ ਸਾਫ਼ ਹੈ, ਕੰਮ ਕਰੋ ਲਿਖਿਆ ਜਾਂ ਕੀ ਲਿਖਿਆ? ਤੁਸੀਂ ਜਾਂ ਤੁਹਾਡੀ ਪਤਨੀ, ਹਲੋ, ਕੁਝ ਪਤੀ ਕੰਮ ਨਹੀਂ ਕਰਦੇ, ਪਤਨੀ ਮਿਹਨਤ ਨਾਲ ਕੰਮ ਕਰਦੀ ਆ। ਇਹ ਬੜੀ ਮਿਹਨਤ ਦੇ ਨਾਲ ਪਲੇਟ ਪਲੇਟ ਖਾਂਦੇ ਰਹਿੰਦੇ ਆ।
ਜੇ ਪਤਨੀ ਮਿਹਨਤ ਕਰ ਰਹੀ ਆ ਤਾਂ ਪਤੀ ਪਲੇਟ ਤੋਂ ਬਾਅਦ ਪਲੇਟ ਖਾ ਕੇ ਮਨ ਭਰ ਰਿਹਾ ਹੈ। ਐਸਾ ਹੈ ਕੋਈ ਇੱਥੇ? ਜੇ ਚਾਹੁੰਦੇ ਹੋ ਕਿ ਤੁਸੀਂ ਖੁਸ਼ੀ ਨਾਲ ਰਹੋ, ਤੁਸੀਂ ਮਿਹਨਤ ਨਾਲ ਕੰਮ ਕਰਨਾ ਹੈ। ਜਦੋਂ ਤੁਸੀਂ ਮਿਹਨਤ ਕਰਕੇ ਕੰਮ ਕਰੋਗੇ ਅਤੇ ਉਸ ਮਿਹਨਤ ਦਾ ਪ੍ਰਤੀਫਲ ਪਾਓਗੇ ਤਾਂ ਆਨੰਦ ਮਿਲੇਗਾ। ਕਸ਼ਟ ਹੀ ਫਲੇ। ਬਜ਼ੁਰਗਾਂ ਦਾ ਕਹਿਣਾ ਹੈ, ਜੇ ਕਸ਼ਟ ਝੱਲੋਗੇ ਤਾਂ ਪ੍ਰਤੀਫਲ ਵੇਖੋਗੇ। ਜਦ ਉਸ ਪ੍ਰਤੀਫਲ ਨੂੰ ਪਾਓਗੇ ਤੁਹਾਨੂੰ ਖੁਸ਼ੀ ਮਿਲੇਗੀ, ਆਨੰਦ ਮਿਲੇਗਾ। ਜੇ ਖਾਲੀ ਬੈਠੋਗੇ ਤਾਂ ਸੁਣੋ, ਰੋਂਦੇ ਹੀ ਰਵੋਗੇ। ਬਾਈਬਲ ਦੱਸਦੀ ਆ, 6 ਦਿਨ ਕੰਮ ਕਰਕੇ ਸਾਰੇ ਕੰਮ ਨੂੰ ਪੈਂਡਿੰਗ 'ਚ ਰੱਖੋ। ਲਿਖਿਆ ਹੈ, ਪੈਂਡਿੰਗ 'ਚ ਰੱਖੋ ਲਿਖਿਆ ਹੈ। ਸਾਡੇ ਵਿੱਚੋਂ ਕੁਝ ਲੋਕਾਂ ਨੂੰ ਜਦੋਂ ਕੰਮ ਦਿੱਤਾ ਹੈ ਉਸ ਨੂੰ ਨਾ ਕਰਕੇ ਪੈਂਡਿੰਗ 'ਚ ਰੱਖ ਦਿੰਦੇ ਆ। ਇਹ ਪਰਮੇਸ਼ਵਰ ਦਾ ਸਿਸਟਮ ਨਹੀਂ ਆ। ਕੀ ਨੌਕਰੀ ਕਰ ਰਹੇ ਹੋ? ਕੀ ਕਾਰੋਬਾਰ ਕਰ ਰਹੇ ਹੋ? ਕਾਲਜ 'ਚ, ਸਕੂਲ 'ਚ ਕੀ ਟੀਚਿੰਗ ਦੇ ਰਹੇ ਹੋ? ਘਰ 'ਚ ਜ਼ਿੰਮੇਦਾਰ ਪਤੀ ਜਾਂ ਪਤਨੀ ਦੇ ਰੂਪ 'ਚ ਹੋ ਤਾਂ ਫਿਰ ਸੁਣੋ, ਜੋ ਕੰਮ ਤੁਹਾਨੂੰ ਦਿੱਤਾ ਗਿਆ ਹੈ ਉਸ ਨੂੰ ਮਿਹਨਤ ਨਾਲ ਕਰੋ ਅਤੇ ਦੂਸਰਾ ਉਸ ਨੂੰ ਪੂਰਾ ਕਰੋ। ਪੋਸਟਪੋਨ ਨਾ ਕਰਿਓ। ਕੱਲ੍ਹ ਦੇਖਾਂਗੇ, ਪਰਸੋਂ ਦੇਖਾਂਗੇ, ਅਗਲੇ ਹਫਤੇ ਵੇਖਾਂਗੇ। ਉਸ ਨੂੰ ਟਾਲਣਾ ਨਹੀਂ, ਇਹ ਪਰਮੇਸ਼ਵਰ ਦੀ ਇੱਛਾ ਬਿਲਕੁਲ ਵੀ ਨਹੀਂ ਆ। ਜਵਾਨ ਭੈਣੋ ਤੇ ਭਰਾਵੋ, ਤੁਸੀਂ ਪੜ੍ਹ ਰਹੇ ਹੋ, ਤੁਹਾਡੇ ਲਈ calvary temple ਪ੍ਰਾਰਥਨਾ ਕਰ ਰਹੇ ਆ। ਜਵਾਨ ਬੱਚਿਓ, ਤੁਸੀਂ ਸਹੀ ਤਰੀਕੇ ਨਾਲ ਪੜ੍ਹਿਓ। ਜੇ ਤੁਸੀਂ ਪੜ੍ਹਾਈ 'ਚ ਸਫਲਤਾ ਪਾਉਣੀ ਆ, ਤੁਹਾਡੇ ਲਈ ਸਾਡੇ calvary temple ਦੇ ਮੈਂਬਰ ਪ੍ਰਾਰਥਨਾ ਕਰ ਰਹੇ ਆ। ਤੁਹਾਡੇ ਆਤਮਿਕ ਪਿਤਾ ਦੇ ਰੂਪ 'ਚ, ਪ੍ਰਭੂ ਦੇ ਦਾਸ ਦੇ ਰੂਪ 'ਚ ਮੈਂ ਉਪਵਾਸ ਰੱਖ ਕੇ ਤੁਹਾਡੀ ਪੜ੍ਹਾਈ ਲਈ ਪ੍ਰਾਰਥਨਾ ਕਰ ਰਿਹਾ ਹਾਂ। ਇਸ ਲਈ ਕੀ ਕਰਨਾ ਹੈ? ਮਿਹਨਤ ਦੇ ਨਾਲ ਪੜ੍ਹਨਾ ਹੈ। ਆਪਣੀ ਪੜ੍ਹਾਈ ਦੇ ਵਿੱਚ ਪੂਰੇ ਦਿਲ ਤੋਂ ਤੁਸੀਂ ਪੜ੍ਹੋ, ਉਸ ਨੂੰ ਪੈਂਡਿੰਗ ਨਾ ਕਰੋ। ਉਤਪਤੀ ਦੂਸਰਾ ਅਧਿਆਇ। ਜਦੋਂ ਆਸਮਾਨ ਅਤੇ ਸਾਰੀ ਧਰਤੀ ਅਤੇ ਉਸ ਦਾ ਬਣਾਉਣਾ ਖਤਮ ਹੋ ਗਿਆ ਤਾਂ ਅਤੇ ਪਰਮੇਸ਼ਵਰ ਨੇ ਆਪਣਾ ਕੰਮ ਜੋ ਉਹ ਕਰਦਾ ਸੀ ਸੱਤਵੇਂ ਦਿਨ ਖਤਮ ਕੀਤਾ ਅਤੇ ਉਸ ਨੇ ਆਪਣੇ ਕੀਤੇ ਹੋਏ ਕੰਮ ਤੋਂ ਸੱਤਵੇਂ ਦਿਨ ਆਰਾਮ ਕੀਤਾ, ਹਾਂ, ਵਿਸ਼ਰਾਮ ਕੀਤਾ। ਪਿਆਰਿਓ, ਪਰਮੇਸ਼ਵਰ ਨੇ ਵੀ ਕੰਮ ਕੀਤਾ, ਟਾਈਮ ਪਾਸ ਨਹੀਂ ਕੀਤਾ, ਸਮਾਂ ਬਰਬਾਦ ਨਹੀਂ ਕੀਤਾ। ਤਾਂ ਫਿਰ ਪਰਮੇਸ਼ਵਰ ਜੋ ਅਦਭੁਤ ਸ੍ਰਿਸ਼ਟੀ ਬਣਾਉਣਾ ਚਾਹੁੰਦਾ ਸੀ ਉਸ ਨੂੰ 6 ਦਿਨਾਂ ਦੇ ਵਿੱਚ ਉਸਨੇ ਪੂਰਾ ਕੀਤਾ। ਇਸ ਹਫਤੇ ਤੁਸੀਂ ਜੋ ਕੰਮ ਕਰਨਾ ਉਸ ਨੂੰ ਪੂਰਾ ਕਰੋ। ਉਸ ਦਿਨ ਜੋ ਤੁਸੀਂ ਕੰਮ ਕਰਨਾ ਉਸੇ ਦਿਨ ਹੀ ਪੂਰਾ ਕਰੋ।
ਅੱਜ ਜੋ ਕੰਮ ਤੁਸੀਂ ਕਰਨਾ ਹੈ, ਜੇ ਉਸ ਨੂੰ ਕੱਲ੍ਹ ਦੇ ਦਿਨ ਦੇ ਲਈ ਪੋਸਟਪੋਨ ਕਰੋਗੇ ਤਾਂ ਕੱਲ੍ਹ ਜੋ ਕੰਮ ਕਰਨਾ ਹੈ ਉਹ ਪਰਸੋਂ ਲਈ ਪੋਸਟਪੋਨ ਕਰੋਗੇ। ਜੇ ਕੱਲ੍ਹ ਹੀ ਦੋਨੇ ਕੰਮ ਕਰਨੇ ਪਏ ਤਾਂ ਕਰ ਨਹੀਂ ਸਕੋਗੇ, ਭਾਰ ਪਏਗਾ, ਸਟ੍ਰੈਸ ਆਏਗਾ ਤੁਹਾਡੇ ਉੱਪਰ। ਇਸ ਲਈ ਪਿਆਰਿਓ, ਜੋ ਕੰਮ ਤੁਹਾਨੂੰ ਦਿੱਤਾ ਗਿਆ ਉਸ ਨੂੰ ਉਸੇ ਦਿਨ ਹੀ ਪੂਰਾ ਕਰੋ, ਤਾਂ ਹੀ ਤੁਸੀਂ ਖੁਸ਼ ਹੋ ਪਾਓਗੇ, ਤਾਂ ਹੀ ਤੁਸੀਂ ਸਫਲ ਹੋਵੋਗੇ, ਖੁਸ਼ ਹੋਵੋਗੇ। ਪਰਮੇਸ਼ਵਰ ਵੀ 6 ਦਿਨਾਂ 'ਚ ਕੰਮ ਪੂਰਾ ਕਰਕੇ ਸੱਤਵੇਂ ਦਿਨ ਕੋਈ ਕੰਮ ਨਹੀਂ ਕੀਤਾ। ਸੱਤਵਾਂ ਦਿਨ ਵਿਸ਼ਰਾਮ ਦਾ ਦਿਨ ਹੈ। ਵਿਸ਼ਰਾਮ ਦਿਨ ਯਾਨੀ ਘਰਾੜੇ ਮਾਰ ਕੇ ਸੌਣ ਦਾ ਦਿਨ ਨਹੀਂ। ਵਿਸ਼ਰਾਮ ਦਿਨ ਯਾਨੀ ਪ੍ਰਭੂ ਦੀ ਉਪਸਥਿਤੀ ਵਿੱਚ ਆ ਕੇ ਉਹਨਾਂ ਦੀ ਉਪਸਥਿਤੀ ਦੇ ਵਿੱਚ ਆਰਾਧਨਾ ਕਰਨ ਦਾ ਦਿਨ ਹੈ। ਆਪ ਹੀ ਆਨੰਦ ਦੇ ਨਾਲ ਪਰਮੇਸ਼ਵਰ ਦੇ ਘਰ ਦੇ ਵਿੱਚ ਜਾ ਕੇ ਉਹਨਾਂ ਦੀ ਆਰਾਧਨਾ ਕਰਨ ਦਾ ਦਿਨ ਹੈ, ਉਹਨਾਂ ਦੀ ਮਹਿਮਾ ਕਰਨ ਦਾ ਦਿਨ ਹੈ, ਉਹਨਾਂ ਦੀ ਸੱਚਾਈ ਤੇ ਧਿਆਨ ਕਰਨ ਦਾ ਦਿਨ ਹੈ। ਸੱਤਵੇਂ ਦਿਨ ਅਸੀਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆ ਕੇ ਉਹਨਾਂ ਦੀ ਆਰਾਧਨਾ ਅਸੀਂ ਕਰਨੀ ਆ। ਇਸ ਗੱਲ ਨੂੰ ਯਾਦ ਰੱਖੋ ਭੈਣੋ ਅਤੇ ਭਰਾਵੋ, ਸਾਡੇ ਵਿੱਚੋਂ ਜਿੰਨੇ ਲੋਕ ਪ੍ਰਭੂ ਨੂੰ ਸਮਾਂ ਦਿੰਦੇ ਆ, ਹਫ਼ਤੇ 'ਚ ਇੱਕ ਦਿਨ ਜੋ ਲੋਕ ਪ੍ਰਭੂ ਦੀ ਹਜ਼ੂਰੀ 'ਚ ਸਮਾਂ ਬਿਤਾਉਂਦੇ ਆ, ਜ਼ਰੂਰ ਉਹ ਧੰਨ ਹੈ। ਜੋ ਪ੍ਰਭੂ ਦੇ ਭਵਨ 'ਚ ਨਹੀਂ ਜਾਂਦੇ, ਜੇ ਉਹਨਾਂ ਨਾਲ ਤੁਲਨਾ ਕਰੀਏ ਤਾਂ ਜੋ ਪ੍ਰਭੂ ਦੇ ਭਵਨ 'ਚ ਜਾਂਦੇ ਆ ਉਹ ਲੋਕ ਤੰਦਰੁਸਤ ਰਹਿੰਦੇ ਆ। ਜੋ ਮਸੀਹ ਲੋਕ ਪ੍ਰਭੂ ਦੇ ਘਰ ਦੇ ਵਿੱਚ ਨਹੀਂ ਜਾਂਦੇ ਆ, ਉਹਨਾਂ ਨਾਲੋਂ ਜੋ ਪ੍ਰਭੂ ਦੀ ਹਜ਼ੂਰੀ 'ਚ ਜਾਂਦੇ ਆ ਉਹ ਜ਼ਿਆਦਾ ਖੁਸ਼ ਰਹਿੰਦੇ ਆ, ਆਰਥਿਕ ਤੌਰ ਤੇ ਮਜ਼ਬੂਤ ਹੋ ਕੇ ਜੀ ਰਹੇ ਆ। ਇਸ ਸਰਵੇ ਵਿੱਚ ਪਤਾ ਕੀਤਾ ਗਿਆ ਹੈ। ਇਸ ਲਈ ਪਿਆਰਿਓ, ਸਮਾਂ ਦਵੋ। 7 ਦਿਨਾਂ 'ਚ ਇੱਕ ਦਿਨ ਪਰਮੇਸ਼ਵਰ ਨੂੰ ਜ਼ਰੂਰ ਦਿਓ। ਪਿਆਰੋ, ਕੁਝ ਸਮੇਂ ਪਹਿਲਾਂ ਕੁਝ ਗਧਿਆਂ ਦੇ ਉੱਪਰ ਜਾਂਚ ਕੀਤੀ ਗਈ। 6 ਦਿਨ ਮਿਹਨਤ ਨਾਲ ਕੰਮ ਕਰਨ ਵਾਲੇ ਗਧਿਆਂ ਨੂੰ ਸੱਤਵੇਂ ਦਿਨ ਆਰਾਮ ਦੇਣ ਤੇ ਆਉਣ ਵਾਲੇ 6 ਦਿਨਾਂ 'ਚ ਉਹ ਕਿੰਨੀ ਦੂਰੀ ਤੱਕ ਯਾਤਰਾ ਤੈਅ ਕਰ ਸਕਦੇ ਆ, ਇਹ ਸੋਚ ਕੇ ਉਹ ਇੱਕ ਪ੍ਰੀਖਿਆ ਕਰਨ ਲੱਗੇ। ਉਸੇ ਤਰ੍ਹਾਂ 6 ਦਿਨ ਕੰਮ ਕਰਨ ਤੋਂ ਬਾਅਦ ਵੀ ਸੱਤਵੇਂ ਦਿਨ ਜਿਹੜੇ ਗਧਿਆਂ ਨੇ ਕੰਮ ਕੀਤਾ ਉਹਨਾਂ ਤੇ ਐਕਸਪੈਰੀਮੈਂਟ ਕੀਤਾ। ਸੁਣੋ ਪਿਆਰਿਓ, 6 ਦਿਨ ਯਾਤਰਾ ਕਰਕੇ ਸੱਤਵੇਂ ਦਿਨ ਜੇ ਇੱਕ ਗਧੇ ਨੂੰ ਆਰਾਮ ਦਵੋਗੇ, ਜਿਸ ਗਧੇ ਨੇ ਆਰਾਮ ਪਾਇਆ ਹੈ ਉਹ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਹਰ ਰੋਜ਼ ਭਾਰ ਚੱਕ ਕੇ 30 ਮੀਲ ਦੀ ਦੂਰੀ ਤੱਕ ਯਾਤਰਾ ਕੀਤੀ। ਇਸ ਤਰ੍ਹਾਂ ਦੇਖਿਆ ਗਿਆ ਹੈ। ਸੱਤਵੇਂ ਦਿਨ ਵਿਸ਼ਰਾਮ ਕੀਤੇ ਬਿਨਾਂ, ਆਰਾਮ ਕੀਤੇ ਬਿਨਾਂ ਜਿਸ ਗਧੇ ਨੇ ਯਾਤਰਾ ਕੀਤੀ, ਉਹ ਹਰ ਰੋਜ਼ ਸਿਰਫ 15 ਮੀਲ ਦੀ ਦੂਰੀ ਤੱਕ ਉਹ ਗਧਾ ਬੋਝ ਚੱਕ ਕੇ ਯਾਤਰਾ ਕਰ ਪਾਇਆ। ਉਹਨਾਂ ਨੇ ਵੇਖਿਆ।
ਕੀ ਸਮਝ ਆ ਰਿਹਾ ਹੈ? ਮਿਹਨਤ ਦੇ ਨਾਲ 6 ਦਿਨ ਜਿਨ੍ਹਾਂ ਨੇ ਕੰਮ ਕੀਤਾ, ਯਾਤਰਾ ਕੀਤੀ, ਉਹ ਗਧੇ ਨੂੰ 7ਵੇਂ ਦਿਨ ਵਿਸ਼ਰਾਮ ਦਿਓ। ਉਹ ਗਧਾ ਹਰ ਰੋਜ਼ 30 ਮੀਲ ਯਾਤਰਾ ਕਰੇਗਾ। 6 ਦਿਨ ਮਿਹਨਤ ਕਰਕੇ ਜਿਸ ਗਧੇ ਨੇ ਕੰਮ ਕੀਤਾ ਅਤੇ 7ਵੇਂ ਦਿਨ ਵੀ ਜਿੰਨੇ ਕੰਮ ਕੀਤਾ, ਉਹ ਗਧਾ ਸਿਰਫ 15 ਮੀਲ ਤੱਕ ਹੀ ਹਰ ਦਿਨ ਯਾਤਰਾ ਕਰ ਪਾਇਆ। ਹੁਣ ਧਿਆਨ ਨਾਲ ਸੋਚਿਓ, ਜਿਹੜਾ ਗਧਾ ਸਿਰਫ 6 ਦਿਨ ਯਾਤਰਾ ਕਰਕੇ ਅਤੇ ਉਸਨੇ 30 ਮੀਲ ਤੱਕ ਯਾਤਰਾ ਕੀਤੀ, ਯਾਨੀ 180 ਮੀਲ ਤੱਕ ਯਾਤਰਾ ਕੀਤੀ। ਜਿਸ ਗਧੇ ਨੇ ਬਿਨਾਂ ਆਰਾਮ ਕੀਤੇ ਸੱਤੋਂ ਦਿਨ ਯਾਤਰਾ ਕੀਤੀ, 105 ਮੀਲ ਹੀ ਉਹ ਯਾਤਰਾ ਕਰ ਪਾਇਆ। ਹਫ਼ਤੇ ਦੇ ਵਿੱਚ 75 ਮੀਲ ਉਹ ਪਿੱਛੇ ਹੋ ਗਿਆ। ਤੁਹਾਨੂੰ ਇਹਦੇ 'ਚ ਕੀ ਸਮਝ ਆਇਆ? ਪਰਮੇਸ਼ਵਰ ਨੇ ਆਗਿਆ ਦਿੱਤੀ, ਤੁਸੀਂ, ਤੁਹਾਡੇ ਘਰ ਦੇ ਨੌਕਰ, ਤੁਹਾਡੇ ਘਰ 'ਚ ਜੋ ਗਧੇ ਆ, ਤੁਹਾਡੇ ਘਰ ਦੇ ਸਾਰੇ ਪਸ਼ੂ, ਸੱਤਵੇਂ ਦਿਨ ਸਾਰਿਆਂ ਨੇ ਆਰਾਮ ਕਰਨਾ ਹੈ। ਇਸ ਤਰ੍ਹਾਂ ਜਿਸ ਗਧੇ ਨੇ ਵਿਸ਼ਰਾਮ ਕੀਤਾ, ਉਹ ਦੁੱਗਣੇ ਕੰਮ ਨੂੰ, ਦੁੱਗਣੀ ਯਾਤਰਾ ਨੂੰ ਉਹ ਕਰ ਪਾਇਆ। ਅੱਜ ਸਾਡੇ ਵਿੱਚ ਕੁਝ ਲੋਕ ਜੇ ਪੁੱਛੇ ਤੁਸੀਂ ਐਤਵਾਰ ਨੂੰ ਚਰਚ ਕਿਉਂ ਨਹੀਂ ਜਾਂਦੇ, ਪੁੱਛਣ ਤੇ ਉਹ ਇਸ ਤਰ੍ਹਾਂ ਕਹਿੰਦੇ ਆ, ਐਤਵਾਰ ਨੂੰ ਹੀ ਮੇਰਾ ਜ਼ਿਆਦਾ ਕੰਮ ਚੱਲਦਾ ਹੈ, ਇਸ ਲਈ ਮੈਂ ਨਹੀਂ ਜਾ ਪਾਉਂਦਾ। ਨੁਕਸਾਨ ਹੋ ਜਾਏਗਾ। ਖਬਰਦਾਰ, ਐਤਵਾਰ ਨੂੰ ਪਰਮੇਸ਼ਵਰ ਦੀ ਹਜ਼ੂਰੀ 'ਚ ਨਹੀਂ ਜਾ ਰਹੇ। ਕਾਰਨ ਕੀ ਆ? ਉਸ ਦਿਨ ਮੈਂ ਫ੍ਰੀ ਨਹੀਂ ਰਹਿੰਦਾ ਜੀ। ਰੀਅਲ ਸਟੇਟ ਦੇ ਕੰਮ ਦੇ ਵਿੱਚ ਹੀ ਐਤਵਾਰ ਨੂੰ ਹੀ ਜ਼ਿਆਦਾ ਕਸਟਮਰ ਆਉਂਦੇ ਆ ਜੀ। ਹੋਟਲ ਤੇ ਕੈਫਿਆਂ 'ਚ ਐਤਵਾਰ ਨੂੰ ਹੀ ਸਭ ਤੋਂ ਜ਼ਿਆਦਾ ਕਸਟਮਰ ਉਸ ਜਗ੍ਹਾਵਾਂ ਤੇ ਆਉਂਦੇ ਆ। ਇਸੇ ਲਈ ਮੈਂ ਐਤਵਾਰ ਨੂੰ ਚਰਚ ਨਹੀਂ ਜਾ ਪਾਉਂਦਾ। ਜਦੋਂ ਮੈਂ ਅਮਰੀਕਾ 'ਚ ਵਚਨ ਦੀ ਸੇਵਕਾਈ ਕਰਨ ਲਈ ਗਿਆ, ਅਮਰੀਕਾ ਦੇ ਹੋਟਲਸ 'ਚ ਪਹਿਲਾ ਹੈ ਮੈਕਡੋਨਲਡ ਅਤੇ ਦੂਸਰਾ ਸਟਾਰਬਕਸ ਅਤੇ ਤੀਸਰਾ ਅਮਰੀਕਾ ਦੇਸ਼ 'ਚ ਚਿਕ ਫਿਲੇ। ਚਿਕ ਫਿਲੇ ਨਾਮ ਦਾ ਰੈਸਟੋਰੈਂਟ। ਜਿਵੇਂ ਅੱਜ ਅਸੀਂ KFC ਵੇਖਦੇ ਹਾਂ, ਮੈਕਡੋਨਲਡਸ ਦੇ ਨਾਮ ਤੇ ਵੇਖਦੇ ਹਾਂ, ਉਸੇ ਤਰ੍ਹਾਂ ਅਮਰੀਕਾ 'ਚ ਚਿਕ ਫਿਲੇ ਨਾਮ ਦਾ ਰੈਸਟੋਰੈਂਟ ਹੈ। ਉਸ ਰੈਸਟੋਰੈਂਟ ਦੇ ਓਨਰ ਦੇ ਨਾਲ ਮਿਲ ਕੇ ਮੈਂ ਭੋਜਨ ਕਰ ਸਕਾਂ, ਐਸਾ ਮੌਕਾ ਪ੍ਰਭੂ ਨੇ ਦਿੱਤਾ। ਜਦ ਮੈਂ ਉਹਨਾਂ ਦੇ ਨਾਲ ਮਿਲ ਕੇ ਭੋਜਨ ਕਰ ਰਿਹਾ, ਉਹਨਾਂ ਨੇ ਗੱਲ ਕਹੀ, ਐਤਵਾਰ ਨੂੰ ਚਿਕ ਫਿਲੇ ਦੇ ਹਰ ਰੈਸਟੋਰੈਂਟ ਨੂੰ ਅਸੀਂ ਕਲੋਜ਼ ਕਰ ਦਿੰਦੇ ਹਾਂ। ਐਤਵਾਰ ਦਾ ਦਿਨ ਵਿਸ਼ਰਾਮ ਦਾ ਦਿਨ ਹੈ। ਅਸੀਂ ਪ੍ਰਭੂ ਦੀ ਹਜ਼ੂਰੀ 'ਚ ਜਾ ਕੇ ਆਰਾਧਨਾ ਕਰੀਏ। ਸਾਡਾ ਸਾਰਾ ਸਟਾਫ ਆਨੰਦ ਦੇ ਨਾਲ ਆਪਣੇ ਪਰਿਵਾਰ ਨਾਲ ਮਿਲ ਕੇ ਪ੍ਰਭੂ ਦੀ ਹਜ਼ੂਰੀ 'ਚ ਜਾ ਕੇ ਆਰਾਧਨਾ ਕਰਨ ਦੇ ਦੁਆਰਾ, ਸਤੂਤੀ ਕਰਨ ਦੇ ਦੁਆਰਾ, ਵਚਨ ਧਿਆਨ ਕਰਨ ਦੇ ਦੁਆਰਾ ਉਹ ਖੁਸ਼ ਰਹਿੰਦੇ ਆ ਇਹ ਸੋਚ ਕੇ ਚਿਕ ਫਿਲੇ ਓਨਰ ਡੈਨ ਟੀ ਕੈਥੀ।
ਇਹ ਗੱਲ ਉਹਨਾਂ ਨੇ ਮੈਨੂੰ ਕਹੀ। ਉਹਨਾਂ ਨੇ ਇਸ ਤਰ੍ਹਾਂ ਕਿਹਾ, ਅਸਲ ਦੇ ਵਿੱਚ ਸਾਡਾ ਸਭ ਤੋਂ ਜ਼ਿਆਦਾ ਜਿਹੜਾ ਬਿਜ਼ਨਸ ਹੁੰਦਾ ਹੈ ਐਤਵਾਰ ਨੂੰ, ਬਿਜ਼ਨਸ ਤੋਂ ਵੱਧ ਕੇ, ਬਹੁਤ ਜ਼ਿਆਦਾ ਪੈਸਾ ਕਮਾਉਣ ਤੋਂ ਵੱਧ ਕੇ ਪਰਮੇਸ਼ਵਰ ਦਾ ਵਚਨ ਸੁਣਨਾ ਭਲਾ ਹੈ। ਇਸ ਤਰ੍ਹਾਂ ਅਸੀਂ ਵਿਸ਼ਵਾਸ ਕੀਤਾ। ਇਸ ਲਈ ਅਮਰੀਕਾ 'ਚ ਐਤਵਾਰ ਨੂੰ ਚਿਕ ਫਿਲੇ ਨਾਮ ਦਾ ਰੈਸਟੋਰੈਂਟ ਬੰਦ ਰਹਿੰਦਾ ਹੈ। ਅਦਭੁਤ ਹੈ ਨਾ? ਜੋ ਮੇਰਾ ਸਨਮਾਨ ਕਰੇਗਾ ਮੈਂ ਉਹਦਾ ਸਨਮਾਨ ਕਰਾਂਗਾ, ਪ੍ਰਭੂ ਨੇ ਕਿਹਾ। ਭੈਣੋ ਅਤੇ ਭਰਾਵੋ, ਐਤਵਾਰ ਨੂੰ ਪ੍ਰਭੂ ਦੀ ਹਜ਼ੂਰੀ 'ਚ ਨਾ ਜਾ ਕੇ, ਉਹਦੇ ਘਰ ਦੇ ਵਿੱਚ ਨਾ ਜਾ ਕੇ, ਆਰਾਧਨਾ ਨਾ ਕਰਕੇ, ਉਹਦੀ ਮਹਿਮਾ ਨਾ ਕਰਕੇ, ਵਚਨ ਤੇ ਗੌਰ ਨਾ ਕਰਕੇ ਤੁਸੀਂ ਜੋ ਵੀ ਕਮਾਈ ਕਰੋਗੇ ਉਹਦੇ 'ਚ ਕਦੇ ਵੀ ਸਫਲ ਨਹੀਂ ਹੋਵੋਗੇ। ਯਾਦ ਰੱਖੋ ਭੈਣੋ ਅਤੇ ਭਰਾਵੋ, ਇੱਕ ਗੱਲ ਮੈਂ ਕਹਿੰਦਾ ਹਾਂ, ਤੁਸੀਂ ਪਰਮੇਸ਼ਵਰ ਤੋਂ ਜ਼ਿਆਦਾ ਜਿਹਨੂੰ ਵੀ ਪਿਆਰ ਕਰੋਗੇ ਉਹ ਤੁਹਾਡੇ ਤੋਂ ਦੂਰ ਕੀਤਾ ਜਾਏਗਾ। ਖਬਰਦਾਰ, ਪਰਮੇਸ਼ਵਰ ਨੇ ਤੁਹਾਨੂੰ ਜਿੰਨਾ ਪਿਆਰ ਕੀਤਾ ਓਨਾ ਕਿਸੇ ਹੋਰ ਨੂੰ ਨਹੀਂ ਕੀਤਾ, ਨਾ ਹੋਰ ਕਿਸੇ ਚੀਜ਼ ਨੂੰ ਕੀਤਾ। ਜਿਹਨੇ ਤੁਹਾਨੂੰ ਜਾਨ ਤੋਂ ਵੱਧ ਪਿਆਰ ਕੀਤਾ, ਤੁਹਾਡੇ ਲਈ ਜਿਸਨੇ ਆਪਣੀ ਜਾਨ ਹੀ ਦੇ ਦਿੱਤੀ, ਉਹ ਕਹਿ ਰਿਹਾ ਹੈ ਹੋਰ ਕਿਸੇ ਨੂੰ ਵੀ ਜ਼ਿਆਦਾ ਪਿਆਰ ਮੈਂ ਨਹੀਂ ਕੀਤਾ। ਪੂਰੀ ਦੁਨੀਆ ਤੇ ਰਾਜ ਕਰਨ ਵਾਲੇ ਸਮਰਾਟ ਦੇ ਅਧਿਕਾਰ ਨੂੰ ਵੀ ਜ਼ਿਆਦਾ ਪਿਆਰ ਨਹੀਂ ਕੀਤਾ। ਉਸ ਜਗ੍ਹਾ ਨਾਲ ਮੈਂ ਪਿਆਰ ਨਹੀਂ ਕੀਤਾ, ਉਸ ਅਹੁਦੇ ਨਾਲ ਮੈਂ ਪਿਆਰ ਨਹੀਂ ਕੀਤਾ, ਮੈਂ ਉਸ ਸਿਆਸਤ ਨਾਲ ਪਿਆਰ ਨਹੀਂ ਕੀਤਾ। ਮੈਂ ਤੁਹਾਨੂੰ ਇੰਨਾ ਪਿਆਰ ਕੀਤਾ ਕਿ ਸਵਰਗ ਨੂੰ ਛੱਡ ਕੇ ਧਰਤੀ ਦੇ ਉੱਪਰ ਆ ਗਿਆ। ਮੈਂ ਤੁਹਾਨੂੰ ਇੰਨਾ ਪਿਆਰ ਕੀਤਾ ਹੈ ਕਿ ਆਪਣਾ ਸਿਆਸਨ ਹੀ ਛੱਡ ਕੇ ਧਰਤੀ ਤੇ ਆ ਗਿਆ। ਮੈਂ ਤੁਹਾਨੂੰ ਇੰਨਾ ਪਿਆਰ ਕੀਤਾ ਕਿ ਮੈਂ ਆਪਣੀ ਜਾਨ ਹੀ ਤੁਹਾਡੇ ਲਈ ਦੇ ਦਵਾਂ, ਇੰਨਾ ਤੁਹਾਨੂੰ ਪਿਆਰ ਕੀਤਾ। ਇਹ ਮੇਰੇ ਪ੍ਰਭੂ ਯੀਸ਼ੂ ਮਸੀਹ ਦਾ ਪਿਆਰ ਹੈ। ਯਾਦ ਰੱਖੋ, ਤੁਹਾਡੇ ਬਾਰੇ ਕੀ ਆ? ਭੈਣੋ ਅਤੇ ਭਰਾਵੋ ਸੁਣੋ, ਐਤਵਾਰ ਦੇ ਦਿਨ ਪ੍ਰਭੂ ਦੀ ਹਜ਼ੂਰੀ 'ਚ ਨਾ ਜਾ ਕੇ ਜੇ ਹੋਰ ਕਿਤੇ ਵੀ ਜਾਓਗੇ ਤਾਂ ਤੁਸੀਂ ਜੋ ਵੀ ਕਰੋਗੇ, ਜੋ ਕੁਝ ਹਾਸਲ ਕਰਨਾ ਚਾਹੋਗੇ, ਸੁਣੋ, ਜ਼ਰੂਰ ਨਿਰਾਸ਼ਾ ਹੀ ਹੱਥ ਲੱਗੇਗੀ। ਪਰਮੇਸ਼ਵਰ ਦੀ ਹਜ਼ੂਰੀ ਨੂੰ ਛੱਡ ਕੇ ਤੁਸੀਂ ਜੋ ਕੁਝ ਵੀ ਕਰੋਗੇ, ਸਿਰਫ ਤੁਹਾਡੇ ਜੀਵਨ 'ਚ ਹੀ ਨਿਰਾਸ਼ਾ ਬਚੇਗੀ। ਕਹਿਣ ਵਾਲੇ ਆਪਣੇ ਹੱਥਾਂ ਨੂੰ ਵਿਖਾਓ, ਹੱਥ ਵਿਖਾਓ, ਹੱਥ ਵਿਖਾਓ। ਸੁਣੋ ਪਿਆਰਿਓ, ਤੀਸਰੀ ਸ਼ਤਾਬਦੀ 'ਚ ਰੋਮ ਦੇ ਸਾਮਰਾਜ ਤੇ ਜੋ ਰਾਜ ਕਰ ਰਿਹਾ ਸੀ ਕੌਨਸਟੈਂਟਾਈਨ, ਬੜੀ ਹੈਰਾਨੀ ਦੇ ਨਾਲ ਪਰਮੇਸ਼ਵਰ ਤੇ ਵਿਸ਼ਵਾਸ ਕਰਨ ਲੱਗਾ। ਤੁਸੀਂ ਜਾਣਦੇ ਹੋ, ਰੋਮ ਤੇ ਸ਼ਾਸਨ ਕਰਨ ਵਾਲੇ ਲੋਕਾਂ 'ਚ ਸਮਰਾਟ ਅਲੈਗਜ਼ੈਂਡਰ ਵੀ ਸੀ। ਉਸ ਤੋਂ ਬਾਅਦ ਸੀਜ਼ਰ ਅਗਸਟਸ, ਸਮਰਾਟ ਨੀਰੋ, ਇਹ ਸਾਰੇ ਰੋਮ ਦੇ ਸਮਰਾਟ ਦੇ ਰੂਪ 'ਚ ਰੋਮ ਤੇ ਰਾਜ ਕੀਤਾ ਸੀ। ਇਸ ਤਰ੍ਹਾਂ ਰੋਮ ਤੇ ਜਿੰਨਿਆਂ ਨੇ ਵੀ ਰਾਜ ਕੀਤਾ, ਲਗਭਗ ਸਾਰੇ ਸਮਰਾਟ ਮਸੀਹ ਦੇ ਵਿਰੁੱਧ ਚੱਲਦੇ ਰਹੇ। ਲੇਕਿਨ ਤੀਸਰੀ ਸ਼ਤਾਬਦੀ 'ਚ ਅਦਭੁਤ ਕੰਮ ਹੋਇਆ। ਕੌਨਸਟੈਂਟ ਨਾਮ ਦਾ ਇੱਕ ਸਮਰਾਟ ਜਦੋਂ ਆਇਆ ਤਾਂ ਉਹ ਬੜੀ ਹੈਰਾਨੀ ਦੇ ਨਾਲ ਪਰਮੇਸ਼ਵਰ ਤੇ ਵਿਸ਼ਵਾਸ ਕਰਨ ਲੱਗਾ। ਇਸ ਤਰ੍ਹਾਂ ਵਿਸ਼ਵਾਸ ਕੀਤਾ ਹੀ ਨਹੀਂ, ਉਸ ਸਮੇਂ ਤੱਕ ਜੋ ਗੁਲਾਮ ਸੀ ਸਾਰੇ ਮਸੀਹ ਜਗਤ ਨੂੰ ਉਸ ਨੇ ਇੱਕ ਖੁਸ਼ਖਬਰੀ ਦਿੱਤੀ। ਉਹ ਇਹ ਕਿ ਐਤਵਾਰ ਨੂੰ ਮੈਂ ਛੁੱਟੀ ਦਾ ਦਿਨ ਐਲਾਨ ਕਰ ਰਿਹਾ ਹਾਂ। ਕਿਉਂ? ਇਹ ਪ੍ਰਭੂ ਦਾ ਦਿਨ ਹੈ। ਐਤਵਾਰ ਦਾ ਦਿਨ ਕੀ ਆ? ਪ੍ਰਭੂ ਦਾ ਦਿਨ ਹੈ। ਯਾਨੀ ਕਿਉਂ ਪ੍ਰਭੂ ਦਾ ਦਿਨ ਹੈ? ਪ੍ਰਭੂ ਯੀਸ਼ੂ ਮੁਰਦਿਆਂ ਦੇ ਵਿੱਚੋਂ ਜਿੱਤ ਪਾ ਕੇ ਜਦ ਜੀ ਉੱਠਿਆ ਸੀ ਤਾਂ ਉਹ ਐਤਵਾਰ ਦਾ ਦਿਨ ਸੀ। ਐਤਵਾਰ ਨੂੰ ਹੀ ਪ੍ਰਭੂ ਦਾ ਦਿਨ ਕਿਹਾ ਜਾਂਦਾ ਹੈ। ਪ੍ਰਕਾਸ਼ ਦੀ ਪੋਥੀ ਪਹਿਲਾ ਅਧਿਆਇ 10ਵਾਂ ਵਚਨ। ਮੈਂ ਪ੍ਰਭੂ ਦੇ ਦਿਨ ਆਤਮਾ 'ਚ ਆ ਗਿਆ। ਮੈਂ ਆਪਣੇ ਪਿੱਛੇ ਤੂਰੀ ਦਾ ਇਹ ਸ਼ਬਦ ਕਹਿੰਦੇ ਹੋਏ ਸੁਣਿਆ, ਪ੍ਰਭੂ ਦੇ ਦਿਨ ਯਾਨੀ ਐਤਵਾਰ ਨੂੰ ਪ੍ਰਭੂ ਮਾਰਿਆ ਗਿਆ, ਗੱਡਿਆ ਗਿਆ ਅਤੇ ਤੀਸਰੇ ਦਿਨ ਜੀ ਉੱਠਿਆ। ਉਹ ਐਤਵਾਰ ਦਾ ਦਿਨ ਸੀ। ਪਵਿੱਤਰ ਆਤਮਾ ਪਰਮੇਸ਼ਵਰ ਇਸ ਧਰਤੀ ਤੇ ਜਦੋਂ ਉਤਰ ਆਇਆ, ਉਹ ਐਤਵਾਰ ਦਾ ਦਿਨ ਸੀ। ਮੇਰੇ ਤੇ ਤੁਹਾਡੇ ਲਈ ਮੌਤ ਤੇ ਜੋ ਜਿੱਤ ਦੇਣ ਵਾਲਾ ਦਿਨ ਹੈ, ਉਹ ਐਤਵਾਰ ਹੈ। ਇਸ ਲਈ ਉਸ ਦਿਨ ਮਸੀਹ ਸਮਾਜ ਅਤੇ ਚੇਲੇ ਅਤੇ ਪਹਿਲੀ ਕਲੀਸਿਆ ਐਤਵਾਰ ਨੂੰ ਕਲੀਸਿਆ ਤੇ ਸਮਾਜ ਦੇ ਰੂਪ 'ਚ ਉਹਨਾਂ ਨੇ ਇਕੱਠੇ ਹੋਣਾ ਸ਼ੁਰੂ ਕੀਤਾ। ਇਹਦੇ ਵਿਰੁੱਧ 'ਚ ਉਪਦੇਸ਼ ਕਰਨ ਵਾਲੇ, ਪ੍ਰਚਾਰ ਕਰਨ ਵਾਲੇ ਕਈ ਲੋਕ ਆ ਜਾਣਗੇ, ਲੇਕਿਨ ਬਾਈਬਲ ਦੇ ਅਨੁਸਾਰ ਵਿਸ਼ਰਾਮ ਦਾ ਦਿਨ ਯਾਨੀ ਸਬਤ ਦਾ ਦਿਨ ਸ਼ਨੀਵਾਰ ਹੋਣ ਤੇ ਵੀ ਮਸੀਹ ਸਮਾਜ, ਮਸੀਹ ਵਿਸ਼ਵਾਸੀ ਲੋਕ ਐਤਵਾਰ ਦੇ ਦਿਨ ਨੂੰ ਹੀ ਪ੍ਰਭੂ ਦਾ ਦਿਨ ਸਮਝ ਕੇ, ਜਿਸ ਦਿਨ ਪ੍ਰਭੂ ਮੌਤ ਦੇ ਵਿੱਚੋਂ ਜਿੱਤ ਪਾ ਕੇ ਜੀ ਉੱਠਿਆ, ਉਹੀ ਸਾਡੇ ਵਿਸ਼ਵਾਸ ਦਾ ਆਧਾਰ ਹੈ। ਯਾਨੀ ਯੀਸ਼ੂ ਮਸੀਹ ਜੇ ਮੌਤ ਤੇ ਜਿੱਤ ਨਾ ਪਾਉਂਦਾ ਤਾਂ ਸਾਡੇ ਵਿਸ਼ਵਾਸ ਦੀ ਕੋਈ ਵੀ ਅਹਿਮੀਅਤ ਨਹੀਂ ਹੋਣੀ ਸੀ। ਦੂਜਿਆਂ ਦੇ ਵਿਸ਼ਵਾਸ ਅਤੇ ਸਾਡੇ ਵਿਸ਼ਵਾਸ ਦੇ ਵਿੱਚ ਜੋ ਖਾਸ ਫਰਕ ਆ ਉਹ ਕੀ ਆ ਜਾਣਦੇ ਹੋ? ਅਸੀਂ ਜਿਸ ਪ੍ਰਭੂ ਨੂੰ ਮੰਨਦੇ ਆ ਉਹ ਮਰ ਕੇ ਅਤੇ ਫਿਰ ਤੋਂ ਜੀ ਉੱਠਿਆ। ਇਸ ਲਈ ਸਾਡੇ ਵਿਸ਼ਵਾਸ ਦਾ ਆਧਾਰ ਮਸੀਹ ਦੇ ਜੀ ਉੱਠਣ ਦਾ ਦਿਨ ਹੈ। ਇਸ ਲਈ ਉਸ ਦਿਨ ਨੂੰ ਆਰਾਧਨਾ ਕਰਨ ਦੇ ਲਈ ਅਦਭੁਤ ਦਿਨ ਦੇ ਰੂਪ 'ਚ ਸਾਡੇ ਪੁਰਖਿਆਂ ਨੇ ਜਾਣਿਆ, ਇਸ ਲਈ ਐਤਵਾਰ ਨੂੰ ਪਰਮੇਸ਼ਵਰ ਦੇ ਘਰ 'ਚ ਆ ਕੇ ਆਰਾਧਨਾ ਕਰਨੀ ਸ਼ੁਰੂ ਕਰ ਦਿੱਤੀ। ਕੌਨਸਟੈਂਟ ਨੇ ਕੀ ਕੀਤਾ ਜਾਣਦੇ ਹੋ? ਐਤਵਾਰ ਨੂੰ ਛੁੱਟੀ ਦੇ ਦਿਨ ਦਾ ਐਲਾਨ ਕਰ ਦਿੱਤਾ। ਉਦੋਂ ਤੋਂ ਸਾਰੀ ਦੁਨੀਆ ਦੇ ਵਿੱਚ ਐਤਵਾਰ ਨੂੰ ਵਿਸ਼ਰਾਮ ਦੇ ਦਿਨ ਦੇ ਰੂਪ 'ਚ ਪਰਮੇਸ਼ਵਰ ਦੀ ਆਰਾਧਨਾ ਕਰਨ ਦੇ ਲਈ ਨਿਯੁਕਤ ਕੀਤੇ ਗਏ ਦਿਨ ਦੇ ਵਿੱਚ ਪ੍ਰਸਿੱਧੀ ਨੂੰ ਪਾ ਲਿਆ। ਹਰ ਇੱਕ ਦੇਸ਼ ਨੇ ਇੱਕ ਦਿਨ ਨੂੰ ਵਿਸ਼ਰਾਮ ਦੇ ਦਿਨ ਦੇ ਰੂਪ 'ਚ ਐਲਾਨ ਕਰ ਦਿੱਤਾ। ਇਹ ਕਿੱਥੋਂ ਆਈ ਆ ਵਿਸ਼ਰਾਮ ਦੇ ਦਿਨ ਦੀ ਸੋਚ ਆਈ ਕਵਾਂਗੇ? ਬਾਈਬਲ ਵਿੱਚੋਂ ਹੀ ਆਈ। ਪਰਮੇਸ਼ਵਰ ਦੇ 6 ਦਿਨ ਮਿਹਨਤ ਕਰਨ ਤੋਂ ਬਾਅਦ ਆਪਣੇ ਕੰਮ ਨੂੰ ਪੂਰਾ ਕਰਕੇ ਸੱਤਵੇਂ ਦਿਨ ਪਰਮੇਸ਼ਵਰ ਨੇ ਵਿਸ਼ਰਾਮ ਕੀਤਾ। ਤਾਂ ਪਰਮੇਸ਼ਵਰ ਦੀ ਸੰਤਾਨ ਅਸੀਂ ਵੀ ਇੱਕ ਦਿਨ ਆਪਣੇ ਸਾਰੇ ਕੰਮ ਨੂੰ ਛੱਡ ਕੇ ਐਤਵਾਰ ਦੇ ਦਿਨ ਪ੍ਰਭੂ ਦੀ ਹਜ਼ੂਰੀ 'ਚ ਜਾ ਕੇ ਪਰਿਵਾਰ ਦੇ ਨਾਲ ਆਰਾਧਨਾ ਕਰਨ ਦੇ ਲਈ, ਪ੍ਰਭੂ ਦੀ ਹਜ਼ੂਰੀ 'ਚ ਜਾਣ ਦੇ ਲਈ ਜ਼ਰੂਰ ਸਾਨੂੰ ਕਦਮ ਚੱਕਣ ਦੀ ਲੋੜ ਹੈ। ਕਿਹੜੇ-ਕਿਹੜੇ ਦੇਸ਼ ਕਿਹੜੇ-ਕਿਹੜੇ ਦਿਨ ਵਿਸ਼ਰਾਮ ਦਿਨ ਨੂੰ ਮਾਨਤਾ ਦਿੰਦੇ ਆ, ਮੈਂ ਤੁਹਾਨੂੰ ਦੱਸ ਰਿਹਾ ਹਾਂ। ਸੋਮਵਾਰ ਨੂੰ ਗ੍ਰੀਕ ਸਾਮਰਾਜਿਆ, ਗ੍ਰੀਕ ਦੇਸ਼ ਨੇ ਸੋਮਵਾਰ ਦੇ ਦਿਨ ਨੂੰ ਵਿਸ਼ਰਾਮ ਦਿਨ ਦੇ ਰੂਪ 'ਚ ਚੁਣਿਆ, ਉਹ ਹੈ ਸੋਮਵਾਰ। ਫਾਰਸੀ ਸਾਮਰਾਜ ਨੇ ਮੰਗਲਵਾਰ ਨੂੰ, ਅਸ਼ੂਰ ਸਾਮਰਾਜ ਨੇ ਬੁੱਧਵਾਰ ਨੂੰ, ਮਿਸਰ ਸਾਮਰਾਜ ਨੇ ਵੀਰਵਾਰ ਨੂੰ, ਤੁਰਕੀ ਸਾਮਰਾਜ ਨੇ ਸ਼ੁੱਕਰਵਾਰ ਨੂੰ ਅਤੇ ਯਹੂਦੀਆਂ ਨੇ ਸ਼ਨੀਵਾਰ ਨੂੰ ਅਤੇ ਮਸੀਹ ਵਿਸ਼ਵਾਸੀ ਲੋਕਾਂ ਨੇ ਐਤਵਾਰ ਨੂੰ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਵਿਸ਼ਰਾਮ ਕਰਨ ਦੇ ਲਈ ਜੋ ਅਲੱਗ ਕੀਤਾ ਗਿਆ ਦਿਨ ਹੈ। ਅੱਜ ਪੂਰੀ ਦੁਨੀਆ 'ਚ ਕਿੱਥੇ ਵੀ ਜਾਓ, ਐਤਵਾਰ ਨੂੰ ਕੀ ਆ ਦੱਸੋ? ਹੌਲੀਡੇ। ਹੌਲੀਡੇ ਨੂੰ ਜੌਲੀਡੇ ਦੇ ਰੂਪ 'ਚ ਬਦਲ ਸਕਦੇ ਹਾਂ ਜਾਂ ਫਿਰ ਆਪਣੇ ਵਿਸ਼ਵਾਸ ਦੇ ਦੁਆਰਾ ਹੋਲੀਡੇ ਦੇ ਰੂਪ ਦੇ ਵਿੱਚ ਵੀ ਬਦਲ ਸਕਦੇ ਹਾਂ। ਅੱਜ ਸਾਡਾ ਦੇਸ਼ ਵੀ ਐਤਵਾਰ ਨੂੰ ਹੋਲੀਡੇ ਦਾ ਐਲਾਨ ਕਰਦਾ ਹੈ। ਜਾਣਦੇ ਹੋ ਕਿਉਂ ਇਸ ਐਤਵਾਰ ਨੂੰ ਛੁੱਟੀ ਦੇ ਰੂਪ ਦੇ ਵਿੱਚ ਮਨਾਉਂਦਾ ਹੈ? ਤੁਸੀਂ ਜਾਣਦੇ ਹੋ, ਇਹ ਪ੍ਰਭੂ ਦਾ ਦਿਨ ਹੈ। ਪੂਰੀ ਦੁਨੀਆ ਤੇ ਰਾਜ ਕਰਨ ਵਾਲਾ, ਪੂਰੀ ਦੁਨੀਆ ਨੂੰ ਬਣਾਉਣ ਵਾਲੇ ਉਸ ਪਰਮਪਿਤਾ ਪਰਮੇਸ਼ਵਰ ਨੂੰ ਪਾਪੀ ਮਨੁੱਖ ਦੇ ਲਈ ਇਸ ਧਰਤੀ ਤੇ ਆ ਕੇ ਪਾਪੀ ਮਨੁੱਖ ਦੇ ਪਾਪ ਦੇ ਕਾਰਨ ਉਸ ਨੂੰ ਜਿਹੜੀ ਸਜ਼ਾ ਮਿਲਣੀ ਆ, ਉਸ ਨਰਕ ਦੀ ਸਜ਼ਾ ਤੋਂ ਬਚਾਉਣ ਦੇ ਲਈ ਆਪ ਜਿੱਥੇ ਇਨਸਾਨ ਨੇ ਮਰਨਾ ਸੀ ਉਸ ਜਗ੍ਹਾ ਤੇ ਆਪ ਆਪਣੀ ਜਾਨ ਨੂੰ ਦਾਮ ਦੇ ਰੂਪ 'ਚ ਦੇ ਕੇ ਉਸ ਮਨੁੱਖ ਨੂੰ ਮੌਤ ਤੋਂ ਛੁਟਕਾਰਾ ਦਵਾ ਕੇ ਜੋ ਯੀਸ਼ੂ ਮਸੀਹ ਮਰਿਆ ਅਤੇ ਮਰ ਕੇ ਫਿਰ ਤੋਂ ਜੀ ਉੱਠਿਆ, ਉਹ ਪੁਨਰ ਉਤਥਾਨ ਹੀ ਜੀ ਉੱਠਣ ਦਾ ਦਿਨ ਹੈ। ਇਸ ਲਈ ਸਾਰਾ ਸੰਸਾਰ ਐਤਵਾਰ ਨੂੰ ਜੀ ਉੱਠਣ ਦੇ ਦਿਨ ਨੂੰ ਯੀਸ਼ੂ ਮਸੀਹ ਦਾ ਦਿਨ ਮੰਨਦੇ ਆ। ਜਾਣ ਕੇ ਮਸੀਹ ਲੋਕ ਕੀ ਕਰ ਰਹੇ ਆ?
ਐਤਵਾਰ ਨੂੰ ਪ੍ਰਭੂ ਦੀ ਹਜ਼ੂਰੀ 'ਚ ਜਾ ਕੇ ਪ੍ਰਭੂ ਦੀ ਆਰਾਧਨਾ ਕਰਨੀ ਆ, ਇਹ ਸੋਚ ਕੇ ਐਤਵਾਰ ਨੂੰ ਛੁੱਟੀ ਦੇ ਦਿਨ ਦਾ ਐਲਾਨ ਕੀਤਾ। ਇੰਗਲੈਂਡ ਤੇ ਜਿਸ ਨੇ ਰਾਜ ਕੀਤਾ, ਇੱਕ ਸਮਰਾਟ, ਇੱਕ ਰਾਜਾ, ਕਿੰਗ ਜੇਮਸ। ਕੌਣ? King James. ਇਸ ਕਿੰਗ ਜੇਮਸ ਨਾਮ ਦੇ ਰਾਜੇ ਨੇ ਕੀ ਕੀਤਾ ਜਾਣਦੇ ਹੋ? ਐਤਵਾਰ ਦੇ ਦਿਨ ਨੂੰ ਪ੍ਰਭੂ ਦਾ ਹੀ ਦਿਨ ਕਿਉਂ ਮੰਨਣਾ ਹੈ? ਐਤਵਾਰ ਦੇ ਦਿਨ ਨੂੰ ਹੀ ਪ੍ਰਭੂ ਦੀ ਆਰਾਧਨਾ ਕਰਨ ਦਾ ਦਿਨ ਅਸੀਂ ਕਿਉਂ ਮੰਨਣਾ ਹੈ? ਮੈਂ ਐਤਵਾਰ ਨੂੰ ਪ੍ਰਭੂ ਦਾ ਦਿਨ ਨਾ ਮੰਨ ਕੇ ਸਪੋਰਟਸ ਦਾ ਦਿਨ, ਕਿਹੜਾ ਦਿਨ? ਖੇਲਣ ਦਾ ਦਿਨ ਅਤੇ ਖੁਸ਼ੀ ਨਾਲ ਆਨੰਦ ਮਾਣਨ ਦੇ ਦਿਨ ਦੇ ਰੂਪ 'ਚ ਐਲਾਨ ਕਰ ਰਿਹਾ ਹਾਂ। ਸੰਡੇ ਜੋ ਹੋਲੀਡੇ ਦੇ ਰੂਪ 'ਚ ਰਹਿਣਾ ਚਾਹੀਦਾ ਸੀ, ਉਸ ਨੂੰ ਜੌਲੀ ਡੇਜ਼ ਦੇ ਰੂਪ ਦੇ ਵਿੱਚ ਅਤੇ ਸਪੋਰਟਸ ਡੇ ਦੇ ਰੂਪ ਦੇ ਵਿੱਚ ਕਿੰਗ ਜੇਮਸ ਨੇ ਐਲਾਨ ਕੀਤਾ। ਜਦ ਉਸਨੇ ਐਲਾਨ ਕੀਤਾ, ਇੰਗਲੈਂਡ 'ਚ ਵਚਨ ਦੀ ਆਗਿਆਕਾਰੀ 'ਚ ਰਹਿ ਕੇ ਵਚਨ ਦੇ ਅਨੁਸਾਰ ਪਰਮੇਸ਼ਵਰ ਦੀ ਆਰਾਧਨਾ ਕਰਨੀ ਹੈ ਕਹਿਣ ਵਾਲੇ ਆਤਮਿਕ ਲੋਕਾਂ ਨੇ ਸਮਝ ਨੂੰ ਗਵਾ ਲਿਆ। ਐਤਵਾਰ ਨੂੰ ਹੋਲੀਡੇ ਨਾ ਹੋ ਕੇ, ਪਰਮੇਸ਼ਵਰ ਦੀ ਆਰਾਧਨਾ ਦਿਨ ਨਾ ਹੋ ਕੇ, ਆਨੰਦ ਮਨਾਉਣ ਵਾਲੇ ਦਿਨ ਦੇ ਰੂਪ 'ਚ, ਖੇਲ ਕੂਦ ਅਤੇ ਆਨੰਦ ਮਨਾਉਣ ਵਾਲੇ ਦਿਨ ਦੇ ਰੂਪ 'ਚ ਉਸ ਇਲਾਕੇ ਦੇ ਲੋਕ ਜਦ ਇਸ ਤਰ੍ਹਾਂ ਸਮਝਣ ਲੱਗੇ, ਪਰਮੇਸ਼ਵਰ ਦੀ ਆਰਾਧਨਾ ਕਰਨ ਦੇ ਮੌਕੇ ਨੂੰ ਗਵਾ ਰਹੇ ਸੀ। ਐਸੇ ਸਮੇਂ ਤੇ ਉਹਨਾਂ ਨੇ ਫਰੀਡਮ ਦੇ ਲਈ ਫਾਈਟ ਕੀਤੀ। ਉਹ ਫਰੀਡਮ ਕੀ ਸੀ? ਅਸੀਂ ਆਪਣੀ ਇੱਛਾ ਨਾਲ ਪ੍ਰਭੂ ਦੀ ਆਰਾਧਨਾ ਕਰਨੀ ਆ। ਐਤਵਾਰ ਨੂੰ ਅਸੀਂ ਪਰਮੇਸ਼ਵਰ ਦੀ ਉਪਾਸਨਾ ਕਰਨੀ ਆ। ਇਹ ਸਪੋਰਟਸ ਡੇ ਨਹੀਂ ਆ, ਖੁਸ਼ੀ ਮਨਾਉਣ ਦਾ ਦਿਨ ਨਹੀਂ ਆ, ਰੌਲਾ ਪਾਉਣ ਦੇ ਲਈ, ਮੌਜ ਮਸਤੀਆਂ ਕਰਨ ਲਈ ਪ੍ਰਭੂ ਨੇ ਇਹ ਦਿਨ ਸਾਨੂੰ ਨਹੀਂ ਦਿੱਤਾ, ਪ੍ਰਭੂ ਦੀ ਆਰਾਧਨਾ ਕਰਨ ਦੇ ਲਈ। ਇਸ ਲਈ ਉਹਨਾਂ ਦੇ ਸੰਘਰਸ਼ ਕਰਨ ਤੇ ਵੀ ਉਹਨਾਂ ਦੀ ਗੱਲ ਕਿਸੇ ਨੇ ਨਹੀਂ ਸੁਣੀ। ਇਹਦਾ ਪ੍ਰਤੀਫਲ ਕੀ ਹੋਇਆ ਜਾਣਦੇ ਹੋ? ਲਗਭਗ 102 ਲੋਕ ਇੱਕ 90 ਫੁੱਟ ਲੰਬੀ ਇੱਕ ਕਿਸ਼ਤੀ ਵਿੱਚ। ਹੁਣ ਕੋਈ ਫਾਇਦਾ ਨਹੀਂ ਆ, ਇਸ ਦੇਸ਼ 'ਚ ਅਸੀਂ ਆਪਣੇ ਪਰਮੇਸ਼ਵਰ ਦੀ ਆਜ਼ਾਦੀ ਨਾਲ ਅਸੀਂ ਆਰਾਧਨਾ ਨਹੀਂ ਕਰ ਸਕਦੇ। ਉਹਨਾਂ ਨੂੰ ਪਿਉਰੀਟਨ ਕਿਹਾ ਗਿਆ, ਪਵਿੱਤਰਤਾਈ ਨਾਲ ਪਿਆਰ ਕਰਨ ਵਾਲੀ ਇੱਕ ਕਲੀਸਿਆ। ਖੁੱਲ੍ਹ ਕੇ ਪਰਮੇਸ਼ਵਰ ਦੀ ਆਰਾਧਨਾ ਨਹੀਂ ਕਰ ਸਕਦੇ। ਪਰਮੇਸ਼ਵਰ ਦੀ ਆਰਾਧਨਾ ਕਰਨੀ ਆ ਇਹ ਸੋਚ ਕੇ ਇੰਗਲੈਂਡ ਦੇਸ਼ ਨੂੰ ਛੱਡ ਕੇ ਬੜੀ ਮਿਹਨਤ ਦੇ ਨਾਲ ਯਾਤਰਾ ਕਰਕੇ, ਯਾਤਰਾ ਕਰਕੇ, ਯਾਤਰਾ ਕਰਕੇ ਅਮਰੀਕਾ ਦੇਸ਼ ਪਹੁੰਚ ਗਏ। ਉਹ 102 ਲੋਕ ਅਮਰੀਕਾ ਕਿਉਂ ਚਲੇ ਗਏ? ਵਜ੍ਹਾ ਜਾਣਦੇ ਹੋ? ਖੁੱਲ੍ਹ ਕੇ ਪਰਮੇਸ਼ਵਰ ਦੀ ਆਰਾਧਨਾ ਕਰਨੀ ਆ, ਪ੍ਰਭੂ ਲਈ ਅਲੱਗ ਸਮਾਂ ਕੱਢਣਾ ਹੈ, ਪ੍ਰਭੂ ਦੀ ਹਜ਼ੂਰੀ 'ਚ ਜਾਣਾ ਹੈ, ਪ੍ਰਭੂ ਦੀ ਮਹਿਮਾ ਕਰਨੀ ਆ। ਇਸੇ ਮਕਸਦ ਦੇ ਨਾਲ ਉਹ ਅਮਰੀਕਾ ਦੇਸ਼ ਦੇ ਵਿੱਚ ਪਹੁੰਚ ਗਏ। ਲਗਭਗ 400 ਸਾਲ ਪਹਿਲਾਂ ਉਹ ਅਮਰੀਕਾ ਦੇਸ਼ ਕਿਉਂ ਗਏ? ਪਰਮੇਸ਼ਵਰ ਦੀ ਆਜ਼ਾਦੀ ਦੇ ਨਾਲ ਮਹਿਮਾ ਕਰਨ ਦੇ ਲਈ। ਕੀ ਪ੍ਰਤੀਫਲ ਮਿਲਿਆ? ਪਰਮੇਸ਼ਵਰ ਤੇ ਆਧਾਰਿਤ ਹੋ ਕੇ ਪਰਮੇਸ਼ਵਰ ਦੀ ਆਰਾਧਨਾ ਕਰਨਾ ਹੀ ਜੀਵਨ ਦਾ ਆਧਾਰਾ ਸਮਝਿਆ।
ਉਹਨਾਂ ਦੁਆਰਾ ਸਥਾਪਿਤ ਕੀਤਾ ਗਿਆ ਅਮਰੀਕਾ ਦੇਸ਼ ਪੂਰੀ ਦੁਨੀਆ ਤੇ ਰਾਜ ਕਰ ਸਕੇ, ਐਸੇ ਸਤਰ ਤੱਕ ਪਰਮੇਸ਼ਵਰ ਨੇ ਆਸ਼ੀਸ਼ ਦਿੱਤੀ। ਮੇਰੇ ਭੈਣੋ ਅਤੇ ਭਰਾਵੋ, ਉਹਦੇ ਨਾਲੋਂ ਵੀ ਮਹਾਨ ਦੇਸ਼ ਦੇ ਰੂਪ 'ਚ ਸਾਡਾ ਭਾਰਤ ਦੇਸ਼ ਇੱਕ ਦਿਨ ਤਰੱਕੀ ਕਰੇਗਾ, ਇਹਦੇ ਵਿੱਚ ਕੋਈ ਵੀ ਸ਼ੱਕ ਨਹੀਂ ਆ। ਕਦੋਂ? ਇਨਸਾਨ ਨੂੰ ਜਿਸ ਨੇ ਬਣਾਇਆ, ਉਸ ਪਰਮੇਸ਼ਵਰ ਨੂੰ ਅਸੀਂ ਭੁੱਲੇ ਬਿਨਾਂ ਜੇ ਉਹਦੀ ਆਰਾਧਨਾ ਕਰਾਂਗੇ ਤਾਂ, ਜੇ ਉਸ ਪਰਮੇਸ਼ਵਰ ਦੀ ਇੱਛਾ ਅਨੁਸਾਰ ਚੱਲਾਂਗੇ ਉਦੋਂ, ਆਪਣੀ ਤਰ੍ਹਾਂ ਆਪਣੇ ਗੁਆਂਢੀ ਨੂੰ ਪਿਆਰ ਕਰਾਂਗੇ ਤਾਂ, ਜਦੋਂ ਅਸੀਂ ਇਹਨਾਂ ਵਚਨਾਂ ਨੂੰ ਕੰਮਾਂ ਦੇ ਵਿੱਚ ਪੂਰਾ ਕਰਾਂਗੇ ਉਦੋਂ, ਆਪਣੇ ਦੇਸ਼ ਦੇ ਲਈ, ਆਪਣੇ ਦੇਸ਼ ਦੀ ਸੁਰੱਖਿਆ ਦੇ ਲਈ, ਆਪਣੇ ਦੇਸ਼ ਦੀ ਤਰੱਕੀ ਦੇ ਲਈ, ਪੂਰੀ ਦੁਨੀਆ ਦੇ ਵਿੱਚ ਸਾਡਾ ਦੇਸ਼ ਤਰੱਕੀ ਕਰ ਸਕੇ, ਇਸ ਤਰ੍ਹਾਂ ਹੋ ਜਾਵੇਗਾ ਜਦੋਂ ਅਸੀਂ ਸਾਰੇ ਪ੍ਰਾਰਥਨਾ ਕਰਕੇ ਪਰਮੇਸ਼ਵਰ ਦੇ ਵਚਨ ਨੂੰ ਕੰਮਾਂ ਤੋਂ ਜੇ ਪਰਮੇਸ਼ਵਰ ਦੇ ਪਿਆਰ ਨੂੰ ਵਿਖਾਵਾਂਗੇ, ਉਦੋਂ ਹੀ ਸਾਡਾ ਦੇਸ਼ ਵੀ ਪੂਰੀ ਦੁਨੀਆ ਦੇ ਵਿੱਚ ਇੱਕ ਤਰੱਕੀ ਵਾਲਾ ਦੇਸ਼ ਗਿਣਿਆ ਜਾਵੇਗਾ। ਇੱਕ ਦਿਨ ਉਹ ਦਿਨ ਆਉਣ ਵਾਲਾ ਹੈ, ਬਹੁਤ ਜਲਦ ਹੀ ਆਉਣ ਵਾਲਾ ਹੈ, ਮੈਂ ਵਿਸ਼ਵਾਸ ਕਰਦਾ ਹਾਂ। ਪਵਿੱਤਰ ਪਰਮੇਸ਼ਵਰ ਪਿਤਾ, ਤੇਰੀ ਪਵਿੱਤਰ ਉਪਸਥਿਤੀ ਵਿੱਚ ਪਵਿੱਤਰ ਵਚਨਾਂ ਦੁਆਰਾ ਤੁਸੀਂ ਸਾਡੇ ਨਾਲ ਗੱਲ ਕੀਤੀ। ਬੋਇਆ ਗਿਆ ਇਹ ਵਚਨ ਹਰ ਇੱਕ ਦੇ ਮਨਾਂ ਵਿੱਚ ਪਿਤਾ ਫਲਵੰਤ ਹੋ ਸਕੇ ਅਤੇ ਸਾਰੇ ਇਹਨਾਂ ਵਚਨਾਂ ਦੇ ਮੁਤਾਬਿਕ ਚੱਲ ਸਕੀਏ, ਐਸੀ ਕਿਰਪਾ ਕਰੋ ਅਤੇ ਅਸੀਂ ਵੀ ਇਹਨਾਂ ਨੂੰ ਆਪਣੇ ਕੰਮਾਂ ਤੋਂ ਦਿਖਾ ਸਕੀਏ। ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ। ਪ੍ਰਭੂ 'ਚ ਮੇਰੇ ਸਾਰੇ ਭੈਣੋ ਤੇ ਭਰਾਵੋ, ਤੁਹਾਨੂੰ ਸਾਰਿਆਂ ਨੂੰ ਸ਼ਾਲੋਮ। ਤੁਸੀਂ ਠੀਕ ਹੋ? calvary ਆਵਾਜ਼ 2003 ਤੋਂ ਸ਼ੁਰੂ ਹੋਇਆ ਅਤੇ ਅੱਜ 2023 ਨੂੰ 20 ਸਾਲ ਹੋ ਚੁੱਕੇ ਆ। ਤੁਸੀਂ ਇਸ ਟੀਵੀ ਪ੍ਰੋਗਰਾਮ ਨੂੰ ਪਿਆਰ ਕੀਤਾ, ਉਤਸ਼ਾਹਿਤ ਕੀਤਾ, ਪ੍ਰਾਰਥਨਾ ਕੀਤੀ। ਇੰਨਾ ਹੀ ਨਹੀਂ, ਆਪਣੀਆਂ ਭੇਂਟਾਂ ਦੇ ਦੁਆਰਾ ਤੁਸੀਂ ਸਾਰਿਆਂ ਨੇ ਮਦਦ ਕੀਤੀ ਆ। ਇਸ ਲਈ ਮੈਂ ਤੁਹਾਡਾ ਸਾਰਿਆਂ ਦਾ ਪੂਰੇ ਦਿਲ ਤੋਂ ਧੰਨਵਾਦ ਕਰਦਾ ਹਾਂ। ਅੱਜ ਇਸ ਪ੍ਰੋਗਰਾਮ ਦੇ ਦੁਆਰਾ ਹਜ਼ਾਰਾਂ ਅਤੇ ਕਰੋੜਾਂ ਲੋਕਾਂ ਤੱਕ ਜਿਉਂਦੇ ਪਰਮੇਸ਼ਵਰ ਦੇ ਅਦਭੁਤ ਸੁਸਮਾਚਾਰ ਨੂੰ ਫੈਲਾਉਣ ਦੇ ਲਈ ਤੁਹਾਡੀ ਕੀਤੀ ਸਹਾਇਤਾ ਲਈ ਮੈਂ ਤੁਹਾਡਾ ਦਿਲ ਤੋਂ ਧੰਨਵਾਦ ਕਰਦਾ ਹਾਂ। ਅਤੇ ਉਸੇ ਤਰ੍ਹਾਂ ਸਾਡਾ ਇਹ calvary ਆਵਾਜ਼ ਦਾ ਪ੍ਰੋਗਰਾਮ ਪੰਜਾਬੀ ਦੇ ਵਿੱਚ ਹੀ ਨਹੀਂ, ਭਾਰਤ ਦੇਸ਼ 'ਚ ਬੋਲੀਆਂ ਜਾਣ ਵਾਲੀਆਂ ਹਰ ਖਾਸ ਭਾਸ਼ਾ ਦੇ ਵਿੱਚ ਪ੍ਰਭੂ ਯੀਸ਼ੂ ਮਸੀਹ ਦੇ ਸੁਸਮਾਚਾਰ ਨੂੰ ਅਸੀਂ ਫੈਲਾ ਸਕੀਏ, ਮਿਹਨਤ ਕਰ ਰਹੇ ਹਾਂ। ਉਸੇ ਤਰ੍ਹਾਂ ਹਰ ਮਹੀਨੇ ਲਗਭਗ 650 ਟੀਵੀ ਪ੍ਰੋਗਰਾਮ ਚਲਾਏ ਜਾ ਰਹੇ ਆ। ਬੋਝ ਨਾਲ ਭਰੀ ਇਹ ਸੇਵਕਾਈ ਜੇ ਜਾਰੀ ਰੱਖਣੀ ਹੈ ਤਾਂ ਜ਼ਰੂਰ ਤੁਹਾਡੀ ਸਹਾਇਤਾ, ਪ੍ਰਾਰਥਨਾ ਅਤੇ ਸਹਿਯੋਗ ਬਹੁਤ ਜ਼ਰੂਰੀ ਆ। ਇੱਕ ਪ੍ਰੋਗਰਾਮ ਨੂੰ ਚਲਾਉਣ ਦੇ ਲਈ ਅਲੱਗ ਚੈਨਲਸ ਦੇ ਅਨੁਸਾਰ 20,000, 30,000, 40,000, 50,000 ਤੱਕ ਇੱਕ ਇੱਕ ਪ੍ਰੋਗਰਾਮ ਦੇ ਲਈ ਖਰਚਾ ਕਰਨਾ ਪੈਂਦਾ ਹੈ। ਜੇ ਪ੍ਰਭੂ ਤੁਹਾਨੂੰ ਉਤਸ਼ਾਹਿਤ ਕਰੇ ਇਸ ਟੀਵੀ ਪ੍ਰੋਗਰਾਮ ਦੀ ਮਦਦ ਕਰਨ ਦੇ ਲਈ, ਜੇ ਤੁਹਾਡੇ ਮਨ 'ਚ ਬੋਝ ਆਵੇ ਤਾਂ ਜ਼ਰੂਰ ਪ੍ਰਾਰਥਨਾ ਕਰਕੇ ਇਸ ਸੇਵਕਾਈ ਦੀ ਮਦਦ ਕਰੋ। ਮੈਂ ਚਾਹੁੰਦਾ ਹਾਂ ਪਿਆਰਿਓ, ਹੈਦਰਾਬਾਦ 'ਚ ਹਰ ਸ਼ਨੀਵਾਰ ਨੂੰ ਹੋਣ ਵਾਲੀ ਸਪਾਂਸਰ ਮੀਟਿੰਗ 'ਚ ਤੁਸੀਂ ਵੀ ਸ਼ਾਮਿਲ ਹੋ ਕੇ ਆਪਣੇ ਪਰਿਵਾਰ ਦੇ ਵੱਲੋਂ ਇੱਕ ਟੀਵੀ ਪ੍ਰੋਗਰਾਮ ਦੀ ਮਦਦ ਕਰੋਗੇ ਤਾਂ ਸੁਸਮਾਚਾਰ ਲੱਖਾਂ ਲੋਕਾਂ ਤੱਕ ਪਹੁੰਚਾਇਆ ਜਾਏਗਾ। ਮੈਂ ਬੇਨਤੀ ਕਰਦਾ ਹਾਂ ਕਿ ਇਸ ਹਫਤੇ ਕੀ ਪਰਿਵਾਰ 'ਚ ਕਿਸੇ ਦਾ ਜਨਮ ਦਿਨ ਹੈ ਜਾਂ ਪਰਮੇਸ਼ਵਰ ਨੇ ਕੋਈ ਤੁਹਾਡੇ ਜੀਵਨ 'ਚ ਚਮਤਕਾਰ ਕੀਤਾ, ਕੀ ਤੁਹਾਡੀ ਪ੍ਰਾਰਥਨਾ ਦਾ ਉੱਤਰ ਦਿੱਤਾ? ਜੇ ਦਿੱਤਾ ਹੈ, ਕੀ ਧੰਨਵਾਦੀ ਹੋ ਕੇ calvary ਆਵਾਜ਼ ਦੀ ਸਹਾਇਤਾ ਕਰਨਾ ਚਾਹੋਗੇ? ਜੇ ਪਰਮੇਸ਼ਵਰ ਨੇ ਸੰਤਾਨ ਦਿੱਤੀ ਆ, ਉਸ ਦਾ ਨਾਮ ਰੱਖਣਾ ਹੈ ਤਾਂ ਅੱਖਰ ਅਭਿਆਸ ਕਰਨਾ, ਮੂੰਹ ਜੂਠਾ ਕਰਵਾਉਣਾ, ਇਹਨਾਂ ਸ਼ੁਭ ਕੰਮਾਂ ਨੂੰ ਮੇਰੇ ਹੱਥਾਂ ਦੁਆਰਾ ਜੇ ਆਪਣੇ ਬੱਚਿਆਂ ਦੇ ਜੀਵਨ 'ਚ ਕਰਵਾਉਣਾ ਚਾਹੁੰਦੇ ਹੋ ਤਾਂ ਸ਼ਨੀਵਾਰ ਨੂੰ calvary ਆਵਾਜ਼ ਟੀਵੀ ਪ੍ਰੋਗਰਾਮ ਦੀ ਸਹਾਇਤਾ ਕਰਕੇ ਆਪਣੇ ਜੀਵਨ ਦੇ ਸ਼ੁਭ ਕੰਮਾਂ ਨੂੰ ਮੇਰੇ ਨਾਲ ਸੈਲੀਬ੍ਰੇਟ ਕਰਨ ਦੇ ਲਈ ਤੁਹਾਡਾ ਸਾਰਿਆਂ ਦਾ ਦਿਲ ਤੋਂ ਸਵਾਗਤ ਕਰਦਾ ਹਾਂ। ਯਾਨੀ ਮੇਰੀ ਮਿਹਨਤ 'ਚ ਤੁਸੀਂ ਵੀ ਹਿੱਸਾ ਲੈ ਕੇ ਸੁਸਮਾਚਾਰ ਵੰਡੋ। ਤੁਹਾਡੀ ਖੁਸ਼ੀ 'ਚ ਮੈਂ ਵੀ ਹਿੱਸਾ ਲੈ ਕੇ ਮੈਂ ਵੀ ਤੁਹਾਡੀ ਖੁਸ਼ੀ ਨੂੰ ਸਾਂਝੀ ਕਰਾਂ। ਮਨ ਤੋਂ ਚਾਹੁੰਦੇ ਹੋਏ ਇਸ ਅਦਭੁਤ ਪਰਮੇਸ਼ਵਰ ਦੇ ਸੁਸਮਾਚਾਰ ਨੂੰ ਪੂਰੀ ਦੁਨੀਆ ਤੱਕ ਲੈ ਕੇ ਜਾਣ ਲਈ ਤੁਹਾਡੀ ਪ੍ਰਾਰਥਨਾ ਤੇ ਤੁਹਾਡੇ ਸਹਿਯੋਗ ਨੂੰ ਚਾਹੁੰਦੇ ਹੋਏ ਪ੍ਰਭੂ 'ਚ ਤੁਹਾਡਾ ਪਿਆਰਾ ਸਤੀਸ਼ ਕੁਮਾਰ।
ਸਾਡਾ ਪਤਾ: Calvary, post box number 30, Kukatpally, Hyderabad 72।